ਪ੍ਰਭੂ ਯਿਸੂ ਅਤੇ ਜਿਹੜੇ ਪਰਮੇਸ਼ਵਰ ਨੂੰ ਨਹੀਂ ਜਾਣਦੇ ਅਤੇ ਸਾਡੇ ਪ੍ਰਭੂ ਯਿਸੂ ਦੀ ਇੰਜੀਲ ਨੂੰ ਨਹੀਂ ਮੰਨਦੇ, ਉਹਨਾਂ ਨੂੰ ਬਦਲਾ ਦੇਵੇਗਾ। ਕੀ ਮਸੀਹ ਦਾ ਦੂਜੀ ਵਾਰ ਆਉਣਾ ਅਤੇ ਨਿਆਂ ਆਖਰੀ ਦਿਨ ਵਿੱਚ ਇੱਕੋ ਸਮੇਂ ਤੇ ਹੋਵੇਗਾ? ਜਦ ਉਹ ਜੈਤੂਨ ਦੇ ਪਹਾੜ ਉੱਤੇ ਬੈਠਾ ਹੋਇਆ ਸੀ, ਉਹਦੇ ਚੇਲੇ ਉਹਦੇ ਕੋਲ ਵੱਖਰੇ ਹੋ ਕੇ ਆਏ ਅਤੇ ਪੁੱਛਿਆ, ਸਾਨੂੰ ਦੱਸ ਜੋ ਇਹ ਗੱਲਾਂ ਕਦ ਹੋਣਗੀਆਂ ਅਤੇ ਤੇਰੇ ਆਉਣ ਅਰ ਯੁੱਗ ਦੇ ਅੰਤ ਦਾ ਕੀ ਲੱਛਣ ਹੋਊ? ਤਦ ਮਨੁੱਖ ਦੇ ਪੁੱਤਰ ਦਾ ਨਿਸ਼ਾਨ ਆਕਾਸ਼ ਵਿੱਚ ਪ੍ਰਗਟ ਹੋਵੇਗਾ ਅਰ ਮਨੁੱਖ ਦੇ ਪੁੱਤਰ ਨੂੰ ਸਮਰੱਥਾ ਵਿੱਚ ਆਉਂਦਿਆਂ ਵੇਖਣਗੀਆਂ। ਅਤੇ ਉਹ ਤੁਰਹੀ ਦੀ ਵੱਡੀ ਆਵਾਜ਼ ਨਾਲ ਆਪਣੇ ਦੂਤਾਂ ਨੂੰ ਭੇਜੇਗਾ ਅਰ ਉਹ ਚੌਹਾਂ ਕੂੰਟਾਂ ਤੋਂ ਆਕਾਸ਼ ਦੇ ਉਸ ਸਿਰੇ ਤੋਂ ਲੈ ਕੇ ਇਸ ਸਿਰੇ ਤੀਕਰ ਉਹਦੇ ਚੁਣਿਆ ਹੋਇਆਂ ਨੂੰ ਇਕੱਠਿਆਂ ਕਰਨਗੇ। ਮਸੀਹ ਦੇ ਦੂਜੀ ਵਾਰ ਆਉਣ ਦਾ ਕਾਰਨ ਨਿਆਂ ਕਰਨਾ ਨਹੀਂ ਬਲਕਿ ਚੁਣਿਆ ਹੋਇਆਂ ਨੂੰ ਬਚਾਉਣਾ ਹੈ। ਇਸ ਲਈ ਬਚਾਏ ਜਾਣ ਲਈ ਸਾਨੂੰ ਮਸੀਹ ਨੂੰ ਮਿਲਣਾ ਚਾਹੀਦਾ ਹੈ ਜੋ ਅੱਗ ਦੇ ਨਾਲ ਹੋਣ ਵਾਲੇ ਆਖਰੀ ਨਿਆਂ ਤੋਂ ਪਹਿਲਾਂ ਬੱਦਲਾਂ ਤੇ ਪ੍ਰਗਟ ਹੁੰਦੇ ਹਨ। ਫਿਰ ਬੱਦਲ ਦਾ ਕੀ ਅਰਥ ਹੈ? ਕੀ ਇਹ ਆਕਾਸ਼ ਦੇ ਬੱਦਲ ਹਨ? ਬੱਦਲ ਬਾਈਬਲ ਦਾ ਇੱਕ ਦ੍ਰਿਸ਼ਟਾਂਤ ਹੈ ਜਿਸ ਦਾ ਅਰਥ ਸਰੀਰ ਹੈ। ਵੇਖੋ, ਇੱਕ ਜਣਾ ਮਨੁੱਖ ਦੇ ਪੁੱਤਰ ਵਰਗਾ ਆਕਾਸ਼ ਦੇ ਬੱਦਲਾਂ ਸਣੇ ਆਇਆ ਅਤੇ ਅਤਿ ਪ੍ਰਾਚੀਨ ਤੀਕ ਅੱਪੜਿਆ ਅਤੇ ਉਹ ਉਹਨੂੰ ਉਸ ਦੇ ਅੱਗੇ ਲਿਆਏ। ਪਾਤਸ਼ਾਹੀ ਅਰ ਪ੍ਰਤਾਪ ਅਰ ਰਾਜ ਉਹਨੂੰ ਦਿੱਤਾ ਗਿਆ। ਇਹ ਯਿਸੂ ਬਾਰੇ ਇੱਕ ਭਵਿੱਖਬਾਣੀ ਹੈ ਜਿਸ ਨੂੰ ਪਰਮੇਸ਼ਵਰ ਨੇ ਪਾਤਸ਼ਾਹੀ, ਪ੍ਰਤਾਪ ਅਤੇ ਰਾਜ ਦਿੱਤਾ ਗਿਆ ਸੀ। ਯਿਸੂ ਹੋਰ ਲੋਕਾਂ ਵਾਂਗ ਇਸ ਧਰਤੀ ਉੱਤੇ ਸਰੀਰ ਵਿੱਚ ਆਏ। ਹਾਲਾਂਕਿ ਬਾਈਬਲ ਨੇ ਕਿਹਾ ਸੀ ਕਿ ਯਿਸੂ ਬੱਦਲਾਂ ਉੱਤੇ ਆਵੇਗਾ। ਬਾਈਬਲ ਸਰੀਰ ਦੀ ਤੁਲਨਾ ਬੱਦਲ ਨਾਲ ਕਿਉਂ ਕਰਦੀ ਹੈ? ਪਹਿਲਾਂ, ਇਹ ਇਸ ਲਈ ਹੈ ਕਿਉਂਕਿ ਜਿਵੇਂ ਬੱਦਲ ਸੂਰਜ ਦੀ ਰੌਸ਼ਨੀ ਨੂੰ ਢੱਕਦਾ ਹੈ, ਉਸੇ ਤਰ੍ਹਾਂ ਸਰੀਰ ਪਰਮੇਸ਼ਵਰ ਦੀ ਮਹਿਮਾ ਦੇ ਪ੍ਰਕਾਸ਼ ਨੂੰ ਢੱਕਦਾ ਹੈ। ਦੂਜਾ, ਇਹ ਇਸ ਲਈ ਹੈ ਕਿਉਂਕਿ ਜਿਸ ਪ੍ਰਕਾਰ ਸਾਰੀਆਂ ਚੀਜ਼ਾਂ ਬੱਦਲਾਂ ਤੋਂ ਹੋਈ ਵਰਖਾ ਦੁਆਰਾ ਮੁੜ ਸੁਰਜੀਤ ਹੁੰਦੀਆਂ ਹਨ, ਉਸੇ ਤਰ੍ਹਾਂ ਪਰਮੇਸ਼ਵਰ ਸਰੀਰ ਵਿੱਚ ਆਉਂਦੇ ਹਨ ਅਤੇ ਜੀਵਨ ਦੇ ਜਲ ਦੇ ਵਚਨਾਂ ਦੁਆਰਾ ਮਨੁੱਖਜਾਤੀ ਨੂੰ ਬਚਾਉਂਦੇ ਹਨ। ਯਿਸੂ ਦੇ ਪਹਿਲੇ ਵਾਰ ਆਉਣ ਦੇ ਸਮੇਂ ਚੇਲਿਆਂ ਨੇ, ਜੋ ਇਹ ਸਮਝਦੇ ਸੀ ਕਿ ਬੱਦਲਾਂ ਦਾ ਅਰਥ ਸਰੀਰ ਹੈ, ਯਿਸੂ ਉੱਤੇ ਵਿਸ਼ਵਾਸ ਕੀਤਾ ਅਤੇ ਮੁਕਤੀ ਪ੍ਰਾਪਤ ਕੀਤੀ।
ਯਿਸੂ ਦੇ ਦੂਸਰੀ ਵਾਰ ਆਉਣ ਤੇ ਵੀ ਜੋ ਲੋਕ ਮਹਿਸੂਸ ਕਰਦੇ ਹਨ ਕਿ ਬੱਦਲ ਦਾ ਮਤਲਬ ਸਰੀਰ ਹੈ, ਉਹ ਮਸੀਹ ਆਨ ਸਾਂਗ ਹੌਂਗ ਜੀ ਤੇ ਵਿਸ਼ਵਾਸ ਕਰਦੇ ਹਨ ਅਤੇ ਮੁਕਤੀ ਪ੍ਰਾਪਤ ਕਰਦੇ ਹਨ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਪੂਰੀ ਤਰ੍ਹਾਂ ਬਾਈਬਲ ਦੀਆਂ ਭਵਿੱਖਬਾਣੀਆਂ ਤੇ ਵਿਸ਼ਵਾਸ ਕਰੋਗੇ, ਮਸੀਹ ਆਨ ਸਾਂਗ ਹੌਂਗ ਜੀ ਨੂੰ ਸਵੀਕਾਰ ਕਰੋਗੇ ਜੋ ਸਰੀਰ ਵਿੱਚ ਆਏ ਹਨ, ਅਤੇ ਬਚਾਏ ਜਾਵੋਗੇ।